ਕਰੂੰ ਬੇਨਤੀ ਦੋ ਕਰ ਜੋਰੀ, ਕਰੂੰ ਬੇਨਤੀ ਦੋ ਕਰ ਜੋਰੀ, ਦਇਆ ਧਾਰ ਆਪਣਾ ਕਰ ਲੀਜੇ, ਦਇਆ ਧਾਰ ਆਪਣਾ।
ਡੇਰਾ ਬਿਆਸ ਦੇ ਇਤਿਹਾਸ ਤੇ ਇੱਕ ਨਜ਼ਰ। ਅੱਜ ਗੱਲ ਕਰਦੇ ਹਾਂ ਰਾਧਾ ਸੁਆਮੀ ਮਤ ਦੀ ਕਿੱਥੋਂ ਸ਼ੁਰੂਆਤ ਹੋਈ ਸੀ। ਆਗਰੇ ਵਿੱਚ ਪੰਨਾ ਗਲੀ ਦੇ ਨਾਲ ਰਾਧਾ ਸੁਆਮੀ ਮਤ ਦਾ ਕੀ ਸੰਬੰਧ ਹੈ? ਸ਼੍ਰੀ ਹਜ਼ੂਰ ਸਵਾਮੀ ਜੀ ਮਹਾਰਾਜ ਨੇ, ਜਿਨ੍ਹਾਂ ਦਾ ਸ਼ੁਭ ਨਾਮ ਸੇਠ ਸ਼ਿਵਦਿਆਲ ਸਿੰਘ ਜੀ ਸੀ, ਪੰਨਾ ਗਲੀ ਆਗਰੇ ਦੇ ਇੱਕ ਪਦਵੰਤੇ ਸੇਠ ਖੱਤਰੀ ਪਰਿਵਾਰ ਦੇ ਵਿੱਚ ਪੱਚੀ ਅਗਸਤ ਅਠਾਰਾਂ ਸੌ ਅਠਾਰਾਂ ਨੂੰ ਅਸ਼ਟਮੀ ਵਾਲੇ ਦਿਨ ਆਪ ਜੀ ਦਾ ਜਨਮ ਹੋਇਆ। ਆਪ ਜੀ ਦੇ ਪਿਤਾ ਦਾ ਨਾਮ ਸੇਠ ਦਿਲਵਾਲੀ ਸਿੰਘ ਸੀ ਤੇ ਇਹਨਾਂ ਦੇ ਦਾਦਾ ਜੀ ਮਲੂਕ ਚੰਦ ਜੀ, ਜੋ ਧੌਲਪੁਰ ਰਿਆਸਤ ਦੇ ਵਿੱਚ ਦੀਵਾਨ ਦੇ ਉੱਚੇ ਪਦ ਉੱਪਰ ਸੁਸ਼ੋਭਿਤ ਸਨ। ਆਪ ਜੀ ਦੀ ਮਾਤਾ ਦਾ ਨਾਮ ਮਹਾ ਮਾਇਆ ਸੀ, ਜੋ ਹਾਥਰਸ ਵਾਲੇ ਗੋਸਾਈ ਤੁਲਸੀ ਸਾਹਿਬ ਜੀ ਦੀ ਪ੍ਰਮੁੱਖ ਸੇਵਿਕਾ ਵਿੱਚੋਂ ਇੱਕ ਸੀ।
ਮਨ ਮੰਦਰ ਤਨ ਬੇਸ ਕਲੰਦਰ ਕਟ ਹੀ ਤੀਰਥ ਨਾਵਾ।
ਸਵਾਮੀ ਜੀ ਮਹਾਰਾਜ ਨੇ ਸਭ ਤੋਂ ਛੋਟੀ ਉਮਰ ਵਿੱਚ ਸਭ ਤੋਂ ਉੱਚੇ ਪਰਮਾਰਥ ਨੂੰ ਸਮਝਣ ਦੀ, ਸਭ ਤੋਂ ਉੱਚੇ ਪਰਮਾਰਥ ਨੂੰ ਸਮਝਾਉਣਾ ਸ਼ੁਰੂ ਕਰ ਦਿੱਤਾ ਸੀ। ਆਪ ਜੀ ਸਤਾਰਾਂ ਸਾਲ ਤੱਕ ਆਪਣੇ ਮਕਾਨ ਦੇ ਇੱਕ ਕਮਰੇ ਦੇ ਵਿੱਚ ਸੁਰਤ ਸ਼ਬਦ ਯੋਗ ਦਾ ਅਭਿਆਸ ਕਰਦੇ ਰਹੇ। ਕਈ ਕਈ ਦਿਨ ਯੋਗ ਸ਼ਬਦ ਅਭਿਆਸ ਦੇ ਨਾਲ ਜੁੜੇ ਰਹਿੰਦੇ। ਸਵਾਮੀ ਜੀ ਮਹਾਰਾਜ ਨੇ ਜਨਵਰੀ ਅਠਾਰਾਂ ਸੌ ਇਕਾਹਠ ਦੇ ਵਿੱਚ ਬਸੰਤ ਪੰਚਮੀ ਵਾਲੇ ਦਿਨ ਪੰਨਾ ਗਲੀ ਆਗਰੇ ਦੇ ਵਿੱਚ ਖੁੱਲ੍ਹਾ ਸਤਸੰਗ ਕਰਨਾ ਆਰੰਭ ਕਰ ਦਿੱਤਾ ਹੈ।
रख दिया मन तेरे चरणों में,
ਸੁਰਤ ਸ਼ਬਦ ਯੋਗ ਦਾ ਅਭਿਆਸ ਕਿਸ ਤਰ੍ਹਾਂ ਕਰਨਾ ਹੈ, ਉਸ ਬਾਰੇ ਸੰਗਤ ਨੂੰ ਦੱਸਣਾ ਸ਼ੁਰੂ ਕਰ ਦਿੱਤਾ ਹੈ। ਸੰਗਤਾਂ ਦੇ ਵਿੱਚ ਸਵਾਮੀ ਜੀ ਮਹਾਰਾਜ ਜੀ ਦੇ ਉਪਦੇਸ਼ਾਂ ਦਾ ਬੜਾ ਅਸਰ ਹੋ ਰਿਹਾ ਸੀ। ਸਤਸੰਗ ਦੇ ਵਿੱਚ ਹਰ ਜ਼ਾਤ, ਹਰ ਧਰਮ, ਹਰ ਮੁਲਕ ਦੇ ਲੋਕ ਸ਼ਿਰਕਤ ਕਰਨ ਲੱਗੇ।
ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਹੀਂ ਆਵਾ।
ਤੇ ਸਵਾਮੀ ਜੀ ਦੇ ਉੱਚੇ ਤੇ ਸੁੱਚੇ ਉਪਦੇਸ਼ ਤੋਂ ਫਾਇਦਾ ਲੈਣ ਲੱਗੇ। ਸਵਾਮੀ ਜੀ ਮਹਾਰਾਜ ਅਠਾਰਾਂ ਸੌ ਅਠੱਤਰ ਦੇ ਵਿੱਚ ਇਸ ਫਾਨੀ ਦੁਨੀਆ ਨੂੰ ਹਮੇਸ਼ਾ ਹਮੇਸ਼ਾ ਲਈ ਸਰੀਰਕ ਤੌਰ ਤੇ ਛੱਡ ਕੇ ਚਲੇ ਗਏ, ਪਰ ਉਹਨਾਂ ਦਾ ਉਪਦੇਸ਼, ਉਹਨਾਂ ਦੀਆਂ ਸਿੱਖਿਆਵਾਂ ਅੱਜ ਵੀ ਬਰਕਰਾਰ ਨੇ। ਸਵਾਮੀ ਜੀ ਮਹਾਰਾਜ ਜੀ ਦੇ ਜਾਣ ਤੋਂ ਬਾਅਦ ਸਤਸੰਗ ਦਾ ਕੰਮ ਰਾਏ ਬਹਾਦਰ ਸਾਲਗ੍ਰਾਮ ਜੀ ਨੇ, ਜੋ ਉੱਤਰ ਪ੍ਰਦੇਸ਼ ਦੇ ਵਿੱਚ ਉਸ ਵੇਲੇ ਪੋਸਟ ਮਾਸਟਰ ਜਨਰਲ ਸਨ, ਪਿੱਪਲ ਮੰਡੀ ਵਿੱਚ ਰਾਧਾ ਜੀ ਤੇ ਸੇਠ ਪ੍ਰਤਾਪ ਜੀ ਨੇ, ਜੋ ਸਵਾਮੀ ਜੀ ਮਹਾਰਾਜ ਜੀ ਦੇ ਛੋਟੇ ਭਰਾ ਸਨ, ਪੰਨਾ ਗਲੀ ਅਤੇ ਸਵਾਮੀ ਬਾਗ ਆਗਰਾ ਵਿੱਚ ਆਪਣਾ ਉਪਦੇਸ਼ ਜਾਰੀ ਰੱਖਿਆ। ਅੱਜ ਕਰੋੜਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਇਸ ਸੱਚੇ ਸੁੱਚੇ ਉਪਦੇਸ਼ ਤੋਂ ਫਾਇਦਾ ਲੈ ਰਹੀਆਂ ਨੇ। ਸਵਾਮੀ ਜੀ ਮਹਾਰਾਜ ਜੀ ਦੇ ਸੱਚੇ ਸੁੱਚੇ ਉਪਦੇਸ਼ ਦੇ ਨਾਲ ਕਿਸ ਤਰ੍ਹਾਂ ਪੂਰੇ ਸੰਸਾਰ ਦੇ ਵਿੱਚ ਸੰਗਤਾਂ ਜੁੜੀਆਂ ਹੋਈਆਂ ਨੇ ਅਤੇ ਡੇਰਾ ਬਿਆਸ ਦੀ ਸ਼ੁਰੂਆਤ ਕਦੋਂ ਹੋਈ, ਇਸ ਦਾ ਇਤਿਹਾਸ ਦੱਸਾਂਗੇ ਅਗਲੇ ਐਪੀਸੋਡ ਵਿੱਚ। ਉਦੋਂ ਤੱਕ ਦਿਓ ਇਜਾਜ਼ਤ।
ਕਰੂੰ ਬੇਨਤੀ ਦੋ ਕਰ ਜੋਰੀ, ਕਰੂੰ ਬੇਨਤੀ ਦੋ ਕਰ ਜੋਰੀ। ਦਇਆ ਧਾਰ ਆਪਣਾ ਕਰ ਲੀਜੇ, ਦਇਆ ਧਾਰ।